ਆ ਪਿਓ ਧੀ ਦਾ ਵਿਆਹ ਦੇਖ ਲਓ ਬਾਈ, ਪਿਓ ਧੀ ਦਾ ਵਿਆਹ। ਕੀ ਕਲਯੁਗ ਆ ਗਿਆ ਯਾਰ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਕਿੱਥੋਂ ਦੀ ਇਹ ਵੀਡੀਓ, ਹਾਲਾਂਕਿ ਇਹ ਤਾਂ ਹਜੇ ਤੱਕ ਪਤਾ ਨਹੀਂ ਲੱਗ ਸਕਿਆ। ਜੇ ਕਿਸੇ ਵੀਰ ਨੂੰ ਇਹਦੇ ਬਾਰੇ ਨੌਲੇਜ ਹੋਵੇ, ਪੂਰੀ ਜਾਣਕਾਰੀ ਦੇਵੇ, ਆਪਾਂ ਇਸ ਟੌਪਿਕ ਤੇ ਪੂਰੀ ਵੀਡੀਓ ਬਣਾਵਾਂਗੇ। ਪਿਓ ਧੀ ਵਿਆਹ ਕਰਵਾ ਰਹੇ ਨੇ ਬਾਈ ਜੀ, ਕਲਯੁਗ ਹੈ। ਕਿਤੇ ਪਿਓ ਆਪਣੀ ਧੀ ਦਾ ਬਲਾਤਕਾਰ ਕਰਦਾ ਖਬਰ ਆਉਂਦੀ ਹੈ, ਕਿਤੇ ਵਿਆਹ ਕਰਵਾਉਂਦਾ। ਬਾਈ ਜੀ, ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਆ ਵੀ ਦੇਖ ਲਓ ਯਾਰ। ਗਰੀਬੀ ਦਾ ਬਾਈ ਜੀ ਮਜ਼ਾਕ ਉਡਾਉਣਾ ਹਨਾ, ਗਰੀਬੀ ਬਾਈ ਜੀ ਰੁਜ਼ਗਾਰ ਇੱਕ ਮਿੰਟ 'ਚ ਖੋਹ ਲੈਂਦਾ ਬੰਦਾ, ਪਰ ਰੁਜ਼ਗਾਰ ਦੇਣਾ ਬਹੁਤ ਔਖਾ ਬਾਈ। ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਇਹ ਖਬਰ, ਵੀਡੀਓ ਇਹ ਬਾਈ, ਦੇਖ ਕੇ ਰੋਣਾ ਆਉਂਦਾ ਯਾਰ ਹਨਾ, ਇੱਕ ਗਰੀਬ ਦਾ ਵਿਚਾਰੇ ਦੀ। ਠੀਕ ਹੈ, ਅਮੀਰ ਆ ਅਮੀਰ ਬਾਈ ਜੀ ਜਿੰਨੀ ਮਰਜ਼ੀ ਦੁਕਾਨ ਰੋਕੀ ਰੱਖਣ। ਤੁਸੀਂ ਬਹੁਤ ਥਾਵੇਂ ਦੇਖਿਆ ਹੋਣਾ, ਬਹੁਤ ਸਾਰੇ ਦੁਕਾਨਦਾਰਾਂ ਨੇ ਅੱਧੀ ਗਲੀ ਰੋਕ ਰੱਖੀ ਹੁੰਦੀ ਆ ਆਪਣਾ ਸਮਾਨ ਲਾ ਲਾ ਕੇ, ਅੱਗੇ ਪੈੜੀਆਂ ਤੱਕ ਲਾ ਰੱਖੀਆਂ ਹੁੰਦੀਆਂ ਨੇ, ਪੱਕੇ ਚੌਂਤਰੇ ਤੱਕ ਬਣਾ ਰੱਖੇ ਹੁੰਦੇ ਨੇ, ਉਹਨਾਂ ਨੂੰ ਕੋਈ ਨਹੀਂ ਕੁਝ ਕਹਿੰਦਾ। ਆ ਇੱਕ ਗਰੀਬ ਬੰਦਾ ਰੇਹੜੀ ਲੈ ਕੇ ਤੁਰ ਪਏ ਤੇ ਗਰੀਬ ਵੀ ਗਰੀਬ ਦਾ ਵੈਰੀ ਹੁੰਦਾ। ਇੱਕ ਗਰੀਬ ਰੇਹੜੀ ਲਾ ਰਿਹਾ, ਉਸ ਦੀ ਕਾਟ ਗਰੀਬ ਹੀ ਕਰੂਗਾ। ਸੋ ਬਾਈ ਜੀ, ਸੋਸ਼ਲ ਮੀਡੀਆ ਤੇ ਰੋਂਦਾ ਵਿਚਾਰਾ ਬਿਲਕਦਾ, ਤੁਸੀਂ ਪੂਰੀ ਵੀਡੀਓ ਦੇਖਿਓ, ਬੜਾ ਤਰਸ ਆਉਂਦਾ ਵਿਚਾਰੇ ਦਾ ਯਾਰ, ਰੋਂਦਾ ਬਿਲਕਦਾ। ਤੇ ਪੰਜਾਬ ਦੀ ਵੀਡੀਓ ਬਾਈ ਜੀ, ਮੈਂ ਦੱਸ ਦਵਾਂ, ਮੁੰਡਾ ਪੰਜਾਬੀ ਬੋਲ ਰਿਹਾ, ਸਾਰੇ ਪੰਜਾਬੀ ਬੋਲ ਰਹੇ ਨੇ। ਪੰਜਾਬ ਦੀ ਵੀਡੀਓ, ਹਾਲਾਂਕਿ ਕਿੱਥੋਂ ਦੀ ਵੀਡੀਓ ਹੈ ਇਹ ਸ਼- ਹਜੇ ਤੱਕ ਪਤਾ ਨਹੀਂ ਲੱਗਿਆ। ਸੋ ਕਿਸੇ ਵੀਰ ਨੂੰ ਪਤਾ ਹੋਵੇ ਤਾਂ ਜਰੂਰ ਇਸ ਵੀਰ ਦਾ ਕੰਟੈਕਟ ਨੰਬਰ ਜਾਂ ਫਿਰ ਅ, ਇਸ ਦਾ ਪਤਾ ਜਰੂਰ ਦੱਸੋ ਜੇ ਕਿਸੇ ਵੀਰ ਨੂੰ ਪਤਾ ਹੋਵੇ, ਤਾਂ ਕਿ ਗੱਲਬਾਤ ਕਰ ਸਕੀਏ। ਦੋਸਤੋ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਵੀਡੀਓ। ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ ਦੋਸਤੋ, ਤੁਹਾਡੇ ਲਈ ਲੈ ਕੇ ਆਉਂਦੇ ਹੁੰਦੇ ਆ। ਆ ਇੱਕ ਕਿਆ ਬਾਤ ਵੀਡੀਓ ਲੈ ਕੇ ਆਏ ਯਾਰ, ਵਾਹਿਗੁਰੂ ਦੇ ਰੰਗ ਦੇਖੋ। ਜਦੋਂ ਨੌਜਵਾਨ ਮੁੰਡਿਆਂ ਨੇ ਜਵਾਬ ਦਿੱਤਾ ਕਿ ਸਾਡੇ ਤੋਂ ਨਹੀਂ ਭਾਈ ਹਨਾ ਅ, ਅ, ਉੱਪਰ ਚੜ੍ਹਿਆ ਜਾਂਦਾ, ਨਿਸ਼ਾਨ ਸਾਹਿਬ ਹੈ ਗੁਰਦੁਆਰਾ ਸਾਹਿਬ ਦਾ, ਪੀੜ੍ਹਾ ਸਾਹਿਬ ਉੱਪਰ ਰਹਿ ਗਿਆ ਸੀ ਟੰਗਿਆ, ਤਾਂ ਸਾਰੇ ਜਿਹੜੇ ਨੌਜਵਾਨ ਮੁੰਡੇ ਸੀ ਕਹਿੰਦੇ ਸਾਰੇ ਜਵਾਬ ਦੇ ਗਏ ਵੀ ਸਾਡੇ ਤਾਂ ਵੱਸ ਦੀ ਗੱਲ ਨਹੀਂ ਭਾਈ। ਤੇ ਫਿਰ ਉਸ ਤੋਂ ਬਾਅਦ ਕੋਈ ਨਾਮ ਵਾਲਾ ਬੰਦਾ ਆਉਂਦਾ, ਬਾਣੀ ਵਾਲਾ ਬੰਦਾ ਆਉਂਦਾ, ਬਾਣੀ ਦਾ ਧਾਰਨੀ ਆਉਂਦਾ, ਪੂਰਾ ਜਿਹੜਾ ਅ, ਗੁਰਸਿੱਖ ਪੂਰਾ ਸਿੱਖੀ ਦੇ ਵਿੱਚ ਡੁੱਬਿਆ ਹੋਵੇ, ਕੋਈ ਐਸਾ ਇਨਸਾਨ ਉੱਠਦਾ। ਸੋ ਇਹ ਬਾਪੂ ਜੀ ਨੇ ਸੱਤਰ ਸਾਲ ਦੀ ਉਮਰ ਹੁੰਦੇ ਹੋਏ ਵੀ ਦੇਖੋ ਕਿਵੇਂ ਹਨਾ, ਇੱਕ ਨਾਮ ਦੀ ਇੱਕ ਦਾਤ ਦੀ ਗੱਲ ਹੈ। ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਦੇਖੋ ਕਿਸ ਤਰ੍ਹਾਂ ਜਿਹੜਾ ਬਾਪੂ ਜੀ ਨੇ ਪੂਰਾ ਮਿਸ਼ਨ ਜਿਹੜਾ ਕਾਮਯਾਬ ਕੀਤਾ, ਪੂਰਾ ਜਿਹੜਾ ਉੱਪਰ ਤੱਕ ਚੜ੍ਹੇ ਤੇ ਪੀੜ੍ਹਾ ਸਾਹਿਬ ਦੇਖੋ ਕਿਸ ਤਰ੍ਹਾਂ ਜਿਹੜਾ ਉਤਾਰਿਆ। ਸੋ ਇਸ ਤਰ੍ਹਾਂ ਦੇ ਨਾਮ ਵਾਲੇ, ਬਾਣੀ ਵਾਲੇ, ਬ- ਗੁਰੂ ਦੇ ਧਾਰਨੀ ਸਿੰਘ, ਚੜ੍ਹਦੀ ਕਲਾ ਵਾਲੇ ਸਿੰਘ ਬਹੁਤ ਘੱਟ ਹੁੰਦੇ ਨੇ। ਲੈ ਬਈ, ਜਾਂਦੇ ਜਾਂਦੇ ਆ ਵੀ ਵੀਡੀਓ ਦੇਖ ਜਿਓ। ਮੁੰਡੇ ਨੇ ਕੁੜੀ ਨੂੰ ਠੋਕ ਕੇ ਜਵਾਬ ਦਿੱਤਾ, ਬਹੁਤ ਘੈਂਟ, ਬਹੁਤ ਸੋਹਣਾ ਜਵਾਬ ਕੁੜੀ ਨੇ ਕੋਈ ਅ, ਪਹਿਲਾਂ ਕੁੜੀ ਦੀ ਸੁਣ ਲਓ ਵੀਡੀਓ, ਉਸ ਤੋਂ ਬਾਅਦ ਆਪਾਂ ਮੁੰਡੇ ਵਾਲੀ ਸੁਣਾਵਾਂਗੇ। ਬਾਈ ਜੀ, ਵੀਡੀਓ ਐਨ ਘੈਂਟ ਹੈ, ਅੱਤ ਹੈ, ਪਰ ਇਸ ਨੂੰ ਸਿਰਫ ਐਜ ਏ ਫਨ ਸੁਣ ਲਿਓ, ਮਤਲਬ ਕੋਈ ਦਿਲ ਦਿਲ ਤੇ ਨਾ ਲਾਇਓ। ਆਜੋ ਫਿਰ ਸੁਣ ਲੈਂਦੇ ਹਾਂ।
लड़के ना इतने ब्रांडेड शूज़ खरीदते हैं, क्या फ़ायदा तुम्हारे इतने ब्रांडेड शूज़ खरीदने का, चलना तुम्हें फिर भी गलत रास्ते पे ही है।
ਭੈਣੇ, ਗੱਲ ਇਦਾਂ ਵੀ ਜਦੋਂ ਆਪਾਂ ਨਵੀਂ ਕੋਈ ਗੱਡੀ ਗੁੱਡੀ ਕਢਾਈਏ ਵੱਡੀ, ਤੇ ਉਹਦੀ ਕੱਲੀ ਚੈਸੀ ਆਉਂਦੀ ਆ ਤੇ ਉਹ ਤੇ ਘੱਟੋ ਘੱਟ ਪੰਜ ਸੱਤ ਦਸ ਲੱਖ ਰੁਪਈਆ ਲੱਗਦਾ, ਤੇ ਕਿਤੇ ਫੇਰ ਜਾ ਕੇ ਉਹ ਐਨ ਵੇਖਣ ਵਾਲੀ ਬਣਦੀ ਆ। ਤੇ ਉਸੇ ਹਿਸਾਬ ਨਾਲ ਹੀ ਜਿੰਨਾ ਚਿਰ ਤੁਹਾਡੇ ਮੂੰਹ ਤੇ ਦੋ ਢਾਈ ਹਜ਼ਾਰ ਰੁਪਈਆ ਨਾ ਲੱਗੇ ਮਹੀਨੇ ਦਾ, ਤੇ ਤੁਹਾਡਾ ਮੂੰਹ ਵੇਖਣ ਵਾਲਾ ਨਹੀਂ ਹੁੰਦਾ, ਜਵਾਕ ਡਰਾਉਣ ਵਾਲਾ ਹੀ ਹੁੰਦਾ ਵਾ, ਠੀਕ ਆ? ਤੇ ਐਡੇ ਐਡੇ ਨਹੁੰ ਵਧਾ ਲੈਂਦੀਆਂ ਜੇ, ਨਹੁੰ ਪਾਲਸ਼ਾਂ ਤੇ ਹੋਰ ਪਤਾ ਨਹੀਂ ਕੀ ਕੀ। ਧੋਣੇ ਤੁਸੀਂ ਘਰੇ ਭਾਂਡੇ ਹੀ ਹੁੰਦੇ ਆ। ਚੱਲ ਸਾਡੇ ਬੂਟ ਗਲਤ ਰਸਤੇ ਤੇ ਜਾ ਕੇ ਸ਼ਾਮਾਂ ਨੂੰ ਘਰੇ ਤਾਂ ਆ ਹੀ ਜਾਂਦੇ ਆ ਨਾ।
ਸੌ ਪਰਸੈਂਟ ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ।
ਗ੍ਰੈਂਡ ਨੌਕਰੀ, ਕਾਰੋਬਾਰ, ਸੌਂਕਣ ਦੁਸ਼ਮਣ ਤੋਂ ਛੁਟਕਾਰਾ, ਜਾਦੂ ਟੋਣਾ, ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੱਠ ਦੇ ਸਪੈਸ਼ਲਿਸਟ।
ਪਤੀ ਪਤਨੀ ਚ ਝਗੜਾ, ਖੋਇਆ ਪਿਆਰ ਵਾਪਸ ਪਾਉਣਾ,
ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਗੁਰੂ ਸਮਰਾਟ ਜੀ, ਬਿਆਸੀ ਅੱਠ ਸੌ ਅਠਤਾਲੀ ਇਕਤਾਲੀ ਸੱਤ ਸੌ ਸਤਾਰਾਂ।